ਸਿੱਧਾ ਘਰ ਦੇ ਵਿੱਚ ਆ ਵੱਜੀ ਕਾਰ। ਸ਼ੁਕਰ ਹੈ ਕੋਈ ਸਾਹਮਣੇ ਖੜਾ ਨਹੀਂ ਸੀ ਤਾਂ ਹੋ ਜਾਣਾ ਸੀ ਵੱਡਾ ਹਾਦਸਾ। ਤਸਵੀਰਾਂ ludhiana ਦੀਆਂ ਨੇ। ਪੰਜਾਬ ਦੇ ludhiana ਦੇ ਵਿੱਚ ਨੀਲਾ ਝੰਡਾ ਰੋਡ ਦੇ ਉੱਤੇ ਹਾਦਸਾ ਵਾਪਰਿਆ, ਜਿੱਥੇ ਗੰਦਾ ਨਾਲਾ ਪੁਲੀ ਦੇ ਉੱਤੇ ਇੱਕ ਤੇਜ਼ ਰਫ਼ਤਾਰ i20 ਕਾਰ ਸਿੱਧਾ ਘਰ ਦੇ ਵਿੱਚ ਆ ਕੇ ਵੱਜ ਜਾਂਦੀ ਹੈ। ਉੱਡਦੀ ਹੋਈ ਕਾਰ ਸਿੱਧਾ ਘਰ ਦੇ ਵਿੱਚ ਆ ਕੇ ਟਕਰਾਉਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਦੇ ਵਿੱਚ ਕੈਦ ਹੋਈਆਂ ਤਸਵੀਰਾਂ, ਕਿਵੇਂ ਤੇਜ਼ ਰਫ਼ਤਾਰ ਦੇ ਵਿੱਚ ਇਹ ਕਾਰ ਆਉਂਦੀ ਹੈ ਤੇ ਸਿੱਧਾ ਘਰ ਦੇ ਵਿੱਚ ਆ ਕੇ ਟਕਰਾ ਜਾਂਦੀ ਹੈ। ਤਾਂ ਪਿੱਛੇ ਇੱਕ ਰਿਕਸ਼ੇ ਵਾਲਾ ਵੀ ਖੜਾ ਹੁੰਦਾ ਹੈ, ਉਸ ਦੇ ਵਿੱਚ ਵੀ ਪਿੱਛੇ ਨੂੰ ਹੁੰਦੀ ਹੈ ਤਾਂ ਉਸ ਵਿੱਚ ਜਾ ਕੇ ਵੀ ਵੱਜਦੀ ਹੈ। ਹਾਲਾਂਕਿ ਗਨੀਮਤ ਰਹੀ ਕਿ ਰਿਕਸ਼ੇ ਵਾਲਾ ਬਚ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇहद ਖੌਫਨਾਕ ਹਾਦਸਾ ludhiana ਦੇ ਵਿੱਚ ਵਾਪਰਿਆ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਜੋ ਕਿ ਹਵਾ ਦੀ ਸਪੀਡ ਦੇ ਨਾਲ ਉੱਡਦੀ ਹੋਈ ਸਿੱਧਾ ਘਰ ਦੇ ਵਿੱਚ ਦਾਖਲ ਹੋ ਜਾਂਦੀ ਹੈ, ਕੰਧ ਦੇ ਨਾਲ ਜਾ ਕੇ ਟਕਰਾਉਂਦੀ ਹੈ। ਰਸਤੇ ਦੇ ਵਿੱਚ ਇੱਕ ਐਕਟਿਵਾ ਵੀ ਖੜੀ ਸੀ, ਉਸ ਦਾ ਵੀ ਕੀ ਹਾਲ ਹੋਇਆ ਉਹ ਵੀ ਤੁਸੀਂ ਦੇਖ ਸਕਦੇ ਹੋ। ਕਾਰ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਇਸ ਦੇ ਰਸਤੇ ਦੇ ਵਿੱਚ ਜੋ ਕੁਝ ਵੀ ਆਇਆ ਉਸ ਦੇ ਨਾਲ ਇਹ ਟਕਰਾਉਂਦੀ ਚਲੀ ਗਈ। ਤਾਂ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਜੇਕਰ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਨਾ ਹੁੰਦੀਆਂ ਤਾਂ ਸ਼ਾਇਦ ਕਿਸੇ ਨੂੰ ਯਕੀਨ ਨਾ ਹੁੰਦਾ ਕਿ ਇਹ ਹਾਦਸਾ ਸਿਰਫ ਇੱਕ ਕਾਰ ਡਰਾਈਵਰ ਦੀ ਗਲਤੀ ਦੇ ਕਾਰਨ ਹੋਇਆ ਹੈ, ਕਿਉਂਕਿ ਆਸ-ਪਾਸ ਐਸਾ ਕੁਝ ਵੀ ਨਹੀਂ ਸੀ ਜਿਸ ਦੇ ਕਰਕੇ ਕਾਰ ਦਾ ਸੰਤੁਲਨ ਵਿਗੜਦਾ, ਪਰ ਤੇਜ਼ ਰਫ਼ਤਾਰ ਹੋਣ ਕਰਕੇ ਇਹ ਕਾਰ ਹਵਾ ਦੇ ਨਾਲ ਗੱਲਾਂ ਕਰ ਰਹੀ ਸੀ ਤੇ ਹਵਾ ਨਾਲ ਗੱਲਾਂ ਕਰਦੀ ਹੋਈ ਸਿੱਧਾ ਘਰ ਦੇ ਨਾਲ ਜਾ ਟਕਰਾਉਂਦੀ ਹੈ। ਤੇ ਰਸਤੇ ਦੇ ਵਿੱਚ ਜੋ ਐਕਟਿਵਾ ਖੜੀ ਹੁੰਦੀ ਹੈ ਉਸ ਦੇ ਵੀ ਪਰਖੱਚੇ ਉੱਡ ਜਾਂਦੇ ਨੇ ਤੇ ਕਾਰ ਦੇ ਵੀ ਪਰਖੱਚੇ ਉੱਡ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਦੋਂ ਘਰ ਦੇ ਵਿੱਚ ਟਕਰਾਉਂਦੀ ਹੈ ਤੇ ਫਿਰ ਉਸ ਤੋਂ ਬਾਅਦ ਡਰਾਈਵਰ ਬਾਹਰ ਨਿਕਲਦਾ ਹੈ, ਝੂਮਦਾ ਹੋਇਆ ਦਿਖਾਈ ਦੇ ਰਿਹਾ ਹੈ ਡਰਾਈਵਰ। ਕੁਝ ਲੋਕ ਇਹ ਵੀ ਕਹਿੰਦੇ ਸੁਣੇ ਜਾ ਰਹੇ ਨੇ ਕਿ ਇਸ ਡਰਾਈਵਰ ਨੇ ਕੁਝ ਖਾਧਾ ਪੀਤਾ ਸੀ, ਜਿਸ ਕਰਕੇ ਉਹ ਆਪਣੇ ਹੋਸ਼ ਦੇ ਵਿੱਚ ਨਹੀਂ ਸੀ, ਜਿਸ ਕਰਕੇ ਹਾਦਸਾ ਵਾਪਰਿਆ। ਇਸ ਦੌਰਾਨ ਇਹ ਵੀ ਗਨੀਮਤ ਰਹੀ ਕਿ ਕਾਰ ਦਾ ਏਅਰ ਬੈਗ ਖੁੱਲ ਗਿਆ, ਜਿਸ ਕਰਕੇ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ ਤੇ ਜੋ ਡਰਾਈਵਰ ਕਾਰ ਦੇ ਵਿੱਚ ਸਵਾਰ ਸੀ ਉਸ ਦੀ ਵੀ ਜਾਨ ਬਚ ਗਈ। ਤਾਂ ਵੱਡਾ ਹਾਦਸਾ ਵਾਪਰਿਆ ਪੰਜਾਬ ਦੇ ludhiana ਦੇ ਵਿੱਚ ਨੀਲਾ ਝੰਡਾ ਰੋਡ ਤੇ ਹਾਦਸਾ ਵਾਪਰਿਆ, ਜਿੱਥੇ ਇੱਕ i20 ਕਾਰ ਜੋ ਕਿ ਬੇਹੱਦ ਤੇਜ਼ ਰਫ਼ਤਾਰ ਸੀ, ਹਵਾ ਦੇ ਨਾਲ ਗੱਲਾਂ ਕਰ ਰਹੀ ਸੀ, ਤਾਂ ਇਸ ਦੌਰਾਨ ਹਾਦਸਾ ਵਾਪਰ ਜਾਂਦਾ ਹੈ ਤੇ ਸਿੱਧਾ ਘਰ ਦੇ ਵਿੱਚ ਜਾ ਕੇ ਟਕਰਾ ਜਾਂਦੀ ਹੈ ਕਾਰ ਤੇ ਰਸਤੇ ਦੇ ਵਿੱਚ ਜੋ ਕੁਝ ਆਉਂਦਾ ਉਸਦੇ ਪਰਖੱਚੇ ਉਡਾ ਦਿੰਦੀ ਹੈ। ਤਾਂ ਪਿੱਛੇ ਇੱਕ ਰਿਕਸ਼ੇ ਵਾਲਾ ਵੀ ਸੀ, ਜਦੋਂ ਕਾਰ ਟੱਕਰ ਮਾਰਦੀ ਹੈ ਅੱਗੇ ਐਕਟਿਵਾ ਨੂੰ ਅਤੇ ਕੰਧ ਨੂੰ ਤੇ ਫਿਰ ਥੋੜਾ ਪਿੱਛੇ ਨੂੰ ਹੁੰਦੀ ਹੈ ਤੇ ਪਿੱਛੇ ਇੱਕ ਰਿਕਸ਼ੇ ਵਾਲੇ ਨਾਲ ਟਕਰਾ ਜਾਂਦੀ ਹੈ। ਗਨੀਮਤ ਰਹੀ ਕਿ ਉਸ ਸਮੇਂ ਕਾਰ ਦੀ ਰਫ਼ਤਾਰ ਘੱਟ ਹੋ ਚੁੱਕੀ ਸੀ, ਜਿਸ ਕਰਕੇ ਰਿਕਸ਼ੇ ਵਾਲੇ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਤਾਂ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਨੂੰ ਦੇਖ ਕੇ ਬੇਹੱਦ ਹੈਰਾਨਗੀ ਹੋ ਰਹੀ ਹੈ ਕਿ ਆਖਿਰ ਐਡੀ ਕੀ ਕਾਹਲੀ ਹੁੰਦੀ ਹੈ ਇਹਨਾਂ ਲੋਕਾਂ ਨੂੰ ਜੋ ਇੰਨੀ ਤੇਜ਼ ਰਫ਼ਤਾਰ ਦੇ ਵਿੱਚ ਕਾਰਾਂ ਨੂੰ ਚਲਾਉਂਦੇ ਨੇ, ਆਪਣੇ ਵਾਹਨਾਂ ਨੂੰ ਬਿਲਕੁਲ ਜਹਾਜ਼ ਸਮਝ ਲੈਂਦੇ ਨੇ ਤੇ ਇਹ ਭੁੱਲ ਜਾਂਦੇ ਨੇ ਕਿ ਉਹ ਸੜਕ ਤੇ ਨੇ, ਹਵਾ ਦੇ ਵਿੱਚ ਨਹੀਂ ਨੇ। ਤਾਂ ਸੜਕ ਦੇ ਵਿੱਚ ਜਿੱਥੇ ਆਸ-ਪਾਸ ਇੰਨਾ ਟ੍ਰੈਫਿਕ ਹੁੰਦਾ, ਤਾਂ ਉਸ ਦੇ ਵਿੱਚ ਜਦੋਂ ਲੋਕ ਇਸ ਤਰ੍ਹਾਂ ਤੇਜ਼ ਰਫ਼ਤਾਰ ਕਾਰਾਂ ਚਲਾਉਂਦੇ ਨੇ ਤਾਂ ਆਪਣੀ ਜਾਨ ਨੂੰ ਤਾਂ ਖਤਰੇ ਦੇ ਵਿੱਚ ਪਾਉਂਦੇ ਹੀ ਨੇ, ਤਾਂ ਦੂਜੇ ਲੋਕਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾ ਦਿੰਦੇ ਨੇ। ਗਨੀਮਤ ਰਹੀ ਇਸ ਮਾਮਲੇ ਦੇ ਵਿੱਚ ਕਿ ਕਾਰ ਇੱਕ ਘਰ ਦੇ ਵਿੱਚ ਟਕਰਾਈ ਤਾਂ ਉਸ ਸਮੇਂ ਅੱਗੇ ਕੋਈ ਖੜਾ ਨਹੀਂ ਸੀ, ਸੜਕ ਤੇ ਕੋਈ ਹੋਰ ਮੌਜੂਦ ਨਹੀਂ ਸੀ। ਹਾਲਾਂਕਿ ਇੱਕ ਐਕਟਿਵਾ ਦੇ ਨਾਲ ਟਕਰਾਉਂਦੀ ਹੈ, ਐਕਟਿਵਾ ਚਕਨਾ ਚੂਰ ਹੋ ਜਾਂਦੀ ਹੈ, ਪਰ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਹੋਇਆ, ਕਿਉਂਕਿ ਕਾਰ ਦਾ ਏਅਰ ਬੈਗ ਖੁੱਲ ਜਾਂਦਾ ਹੈ ਤੇ ਡਰਾਈਵਰ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ। ਤੇ ਦੂਜੇ ਪਾਸੇ ਸੜਕ ਦੇ ਉੱਤੇ ਕੋਈ ਮੌਜੂਦ ਨਹੀਂ ਸੀ, ਜਿਸ ਕਰਕੇ ਕਿਸੇ ਦਾ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਹੋਇਆ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਤੇਜ਼ ਰਫ਼ਤਾਰ ਦੇ ਵਿੱਚ ਇਹ ਕਾਰ ਆ ਰਹੀ ਸੀ। ਜਿੰਨੀ ਰਫ਼ਤਾਰ ਦੇ ਵਿੱਚ ਇਹ ਕਾਰ ਆ ਰਹੀ ਸੀ, ਜੇਕਰ ਸੜਕ ਦੇ ਉੱਤੇ ਰਸਤੇ ਦੇ ਵਿੱਚ ਵੀ ਕੋਈ ਟਕਰਾ ਜਾਂਦਾ ਤਾਂ ਬੇਹੱਦ ਵੱਡਾ ਹਾਦਸਾ ਹੋਣਾ ਸੀ। ਤਾਂ ਬੇਹੱਦ ਖੌਫਨਾਕ ਤਸਵੀਰਾਂ ਇਹ ਸਾਹਮਣੇ ਆਈਆਂ ਨੇ, ਜਿੱਥੇ ਘਰ ਦੇ ਵਿੱਚ ਜਾ ਕੇ ਟਕਰਾ ਜਾਂਦੀ ਹੈ। ਗਨੀਮਤ ਰਹੀ ਕਿ ਵੱਡਾ ਹਾਦਸਾ ਨਹੀਂ ਵਾਪਰਿਆ, ਪਰ ਕੰਧ ਵੀ ਢਹਿ ਜਾਂਦੀ ਹੈ ਤੇ ਦੂਸਰੇ ਪਾਸੇ ਐਕਟਿਵਾ ਜਿਸ ਨੂੰ ਟੱਕਰ ਮਾਰਦੀ ਹੈ ਕਾਰ, ਉਸ ਦੇ ਵੀ ਪਰਖੱਚੇ ਉੱਡ ਜਾਂਦੇ ਨੇ। ਤੇ ਪਿੱਛੇ ਇੱਕ ਰਿਕਸ਼ੇ ਵਾਲਾ ਖੜਾ ਸੀ, ਉਸ ਦੇ ਨਾਲ ਵੀ ਟਕਰਾਉਂਦੀ ਹੈ। ਹਾਲਾਂਕਿ ਇਹ ਟੱਕਰ ਹਲਕੀ ਹੁੰਦੀ ਹੈ, ਜਿਸ ਦੇ ਵਿੱਚ ਰਿਕਸ਼ੇ ਵਾਲਾ ਥੋੜਾ ਸੰਤੁਲਨ ਉਸ ਦਾ ਵਿਗੜਦਾ ਹੈ, ਪਰ ਉਸ ਦੀ ਜਾਨ ਬਚ ਜਾਂਦੀ ਹੈ। ਕੋਈ ਵੱਡਾ ਹਾਦਸਾ ਇੱਥੇ ਨਹੀਂ ਵਾਪਰਦਾ। ਪਰ CCTV ਕੈਮਰੇ ਦੇ ਵਿੱਚ ਜੋ ਤਸਵੀਰਾਂ ਕੈਦ ਹੋਈਆਂ ਨੇ, ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਸੋਚਣ ਤੇ ਮਜਬੂਰ ਕਰਨ ਵਾਲੀਆਂ ਨੇ ਕਿ ਆਖਿਰ ਇਹ ਲੋਕਾਂ ਨੂੰ ਕਾਹਦੀ ਕਾਹਲੀ ਹੁੰਦੀ ਹੈ ਕਿ ਸੜਕ ਤੇ ਨਾ ਆਪਣੀ ਜਾਨ ਦੀ ਪਰਵਾਹ ਕਰਦੇ ਨੇ ਤਾਂ ਨਾ ਲੋਕਾਂ ਦੀ ਜਾਨ ਦੀ ਇਹ ਪਰਵਾਹ ਕਰਦੇ ਨੇ। ਇਸੇ ਤਰ੍ਹਾਂ ਵੱਡੇ ਹਾਦਸੇ ਸੜਕਾਂ ਤੇ ਵਾਪਰਦੇ ਨੇ ਤਾਂ ਫਿਰ ਦੋਸ਼ ਦਿੱਤਾ ਜਾਂਦਾ ਹੈ ਕਿ ਸੜਕਾਂ ਖਰਾਬ ਨੇ ਜਾਂ ਫਿਰ ਕਈ ਹੋਰ ਕਾਰਨਾਂ ਨੂੰ ਦੋਸ਼ ਦੇ ਦਿੱਤਾ ਜਾਂਦਾ। ਪਰ ਇਹ ਲੋਕ ਆਪਣੀ ਗਲਤੀ ਕਦੀ ਨਹੀਂ ਮੰਨਦੇ ਕਿ ਤੇਜ਼ ਰਫ਼ਤਾਰ ਹੋਣ ਕਾਰਨ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ ਤੇ ਕਿਸੇ ਘਰ ਦੀਆਂ ਖੁਸ਼ੀਆਂ ਉਜਾੜ ਕੇ ਰੱਖ ਦਿੰਦੇ ਨੇ। ਇਹ ਲੋਕ ਆਪਣੀ ਜਾਨ ਨੂੰ ਤਾਂ ਦਾਅ ਤੇ ਲਾਉਂਦੇ ਨੇ, ਪਰ ਹੋਰ ਲੋਕ ਜੋ ਇਹਨਾਂ ਦੀ ਤੇਜ਼ ਰਫ਼ਤਾਰ ਦੇ ਕਹਿਰ ਦੇ ਵਿੱਚ ਆ ਜਾਂਦੇ ਨੇ ਤਾਂ ਉਹਨਾਂ ਦੀ ਜਾਨ ਵੀ ਚਲੀ ਜਾਂਦੀ ਹੈ ਤਾਂ ਉਹਨਾਂ ਨਾਲ ਵੀ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤੇ ਕਈ ਵਾਰ ਇਹਨਾਂ ਲੋਕਾਂ ਦੀ ਗਲਤੀ ਦੇ ਕਾਰਨ ਕਈ ਘਰਾਂ ਦੀਆਂ ਖੁਸ਼ੀਆਂ ਉੱਜੜ ਜਾਂਦੀਆਂ ਨੇ।
ਇਹਨੇ ਨਾ ਦਾਰੂ ਪੀਤੀ ਸੀਗੀ, ਸ਼ਰਾਬ ਬਹੁਤ ਪੀਤੀ ਹੋਈ ਸੀਗੀ ਤੇ ਸ਼ਰਾਬ ਪੀ ਕੇ ਇਹਨੇ ਸਾਡੇ ਘਰ ਦੇ ਵਿੱਚ ਗੱਡੀ ਮਾਰੀ। ਹਾਂਜੀ, ਉਹ ਗੇਟ ਵੀ ਤੋੜਤਾ, ਐਕਟਿਵਾ ਵੀ ਤੋੜਤੀ, ਬਾਹਰ ਖਿੜਕੀਆਂ ਵੀ ਤੋੜਤੀਆਂ। ਸਾਡੇ ਬੰਦਾ ਇੱਕ ਸੀਗਾ, ਉਹਦੇ ਸੱਟਾਂ ਬਹੁਤ ਲੱਗੀਆਂ।
ਤੇ ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਹੁਣੇ ਕਿੰਨੇ 5:30 ਵਜੇ ਦੀ ਹੈ।
ਤੇ ਇਹ ਨਹੀਂ ਉਹ ਕੋਈ ਕਿਸੇ ਤੇ ਲੱਗੀ ਵੀ ਸੱਟਾਂ ਸੁੱਟਾਂ ਵੀ ਲੱਗੀ?
ਹਾਂਜੀ, ਮੁੰਡੇ ਦੇ ਸੱਟਾਂ ਬਹੁਤ ਵੱਜੀਆਂ, ਕੱਚ ਵੱਜਿਆ ਉਹਦੇ।
ਜ਼ਿਆਦਾ ਲੱਗੀ?
ਹਾਂਜੀ।
ਪੁਲਿਸ ਆ ਗਈ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਹਾਂਜੀ, ਸਾਨੂੰ ਇਨਸਾਫ ਚਾਹੀਦਾ। ਹੁਣ ਤਾਂ ਸਾਡੇ ਨਾਲ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਸਾਡੀ ਐਕਟਿਵਾ ਦੇ।
ਇਹ ਜੀ ਨਿਊ ਹਰਗੋਬਿੰਦ ਨਗਰ ਮੇਨ ਰੋਡ ਤੇ ਹੋਇਆ ਜੀ, ਨਾਲਾ ਰੋਡ ਤੇ ਜੀ।
ਨਾਲਾ ਰੋਡ ਤੇ।
ਤੇ ਇਹ ਤਾਂ ਵਿਚਾਰੇ ਘਰ ਬੈਠੇ ਸੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ ਕਿਸੇ ਗੱਲ ਦਾ। ਇਹ ਗੱਡੀ ਵੱਜੀ ਹੈ ਆ ਕੇ, ਜਿੱਦਾਂ ਬੰਦਾ ਕਹਿੰਦਾ ਬਲਾਸਟ ਹੋਇਆ ਕੋਈ ਜੀ। ਤੇ ਜਦੋਂ ਦੇਖਿਆ ਘਰ ਦਾ ਗੇਟ ਗੂਟ ਟੁੱਟ ਕੇ ਅੰਦਰ ਕਮਰੇ 'ਚ ਆ ਗਿਆ ਜੀ, ਤੇ ਘਰ ਦਾ ਹੋਰ ਜਿਹੜਾ ਕਾਫੀ ਨੁਕਸਾਨ, ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਆ ਘਰ ਦੇ ਜੀ। ਉਹ ਸੱਟਾਂ ਸੁੱਟਾਂ ਵੀ ਵੱਜੀਆਂ ਇੱਕ ਦੋ ਬੰਦਿਆਂ ਦੇ ਵਿੱਚ ਜੀ।
ਤੇ ਗੱਡੀ ਵਾਲਾ ਡਰਿੰਕ ਵਗੈਰਾ ਕੀਤੀ ਜੀ?
ਤੇ ਗੱਡੀ ਵਾਲਾ ਦੇਖੋ ਜੀ, ਹੁਣ ਮੁਲਾਜ਼ਾ ਹੋਏਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਉਹਨੇ ਡਰਿੰਕ ਕੀਤੀ ਹੈ ਕਿ ਕੀ ਕੀਤਾ ਜੀ। ਉਹਦਾ ਮੁਲਾਜ਼ਾ ਹੋਣ ਤੋਂ ਬਾਅਦ ਹੀ ਪਤਾ
ਗੱਡੀ ਸਿੱਧੀ ਲਿਆ ਕੇ ਮਾਰੀ ਸਾਰੀ ਦੀਵਾਰ
ਘਰ ਦਾ ਤੁਸੀਂ ਦੇਖ ਸਕਦੇ ਹੋ ਜੀ, ਉਹਨੂੰ ਕਵਰ ਕਰ ਸਕਦੇ ਹੋ। ਦੇਖੋ ਤੁਸੀਂ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਤੁਹਾਡੇ ਸਾਹਮਣੇ ਹੀ ਆ ਜੀ ਸਾਰਾ। ਕਾਫੀ ਨੁਕਸਾਨ ਹੋਇਆ ਜੀ। ਮੌਕੇ ਤੇ ਪੁਲਿਸ ਆ ਗਈ ਜੀ, ਉਹਨਾਂ ਦੀ ਜਿਹੜੀ ਕਾਰਵਾਈ ਆ ਉਹ ਕਰਦੇ ਪਏ ਨੇ, ਗੱਡੀ ਥਾਣੇ ਲੈ ਚੱਲੇ ਆ ਜੀ।
ਗੱਡੀ ਵਿੱਚ ਵੱਜੀ ਆ, ਨੁਕਸਾਨ ਹੋਇਆ। ਇਹ ਕੰਪਲੇਂਟ ਦੇਣਗੇ, ਜਿਵੇਂ ਵੀ ਦੇਣਗੇ ਆਪਾਂ ਉਵੇਂ ਕਰਾਂਗੇ ਜੀ।
ਤੇ ਸਰ, ਮੁੰਡੇ ਨੇ ਕੀ ਮੁੰਡਾ ਮੌਕੇ ਤੇ ਕਾਬੂ ਕਰ ਲਿਆ?
ਨਹੀਂ, ਮੁੰਡਾ ਨਹੀਂ ਮਿਲਿਆ ਮੌਕਾ ਨਾ, ਉਹਦੇ ਸੱਟ ਲੱਗੀ ਆ, ਉਹਨੂੰ ਹਸਪੀਟਲ ਲੈ ਗਏ।
ਨਹੀਂ ਮਿਲਿਆ? ਅੱਛਾ ਜੀ, ਤੇ ਸਰ, ਹੋਰ ਕਿਸੇ ਸੱਟ ਵਗੈਰਾ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਨਹੀਂ ਹੋਇਆ।
ਸੱਟਾਂ ਵਗੈਰਾ ਲੱਗੀਆਂ ਹੋਰ ਕਿਸੇ ਦੇ?
ਨਹੀਂ, ਹੋਰ ਸੱਟਾਂ ਨਹੀਂ ਲੱਗੀਆਂ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤਾਂ ਜਿਵੇਂ ਵੀ ਇਹ ਕਹਿਣਗੇ, ਇਹਨਾਂ ਨੂੰ ਕੰਪਲੇਂਟ ਲੈਂਦੇ ਆ, ਜੋ ਵੀ ਕਹਿਣਗੇ ਆਪਾਂ ਉਵੇਂ ਕਰਾਂਗੇ।